ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਦੋਸਤੋ ਅਠਾਈ ਤਰੀਕ ਹੈ ਤੇ ਬਰਨਾਲਾ ਧਨੌਲਾ ਸ਼ਹਿਰ ਆਏ ਆ ਤੇ ਹਰਿਆਣੇ ਨੂੰ ਜਾ ਰਹੇ ਹਾਂ, ਤੇ ਆਪਾਂ ਇਸ ਟਾਈਮ ਖੜੇ ਆ, ਸੱਤ ਦਾ ਸਮਾਂ ਹੈ ਤੇ ਦੀਪਕ ਢਾਬੇ ਤੇ ਖੜੇ ਆ। ਦੀਪਕ ਢਾਬਾ ਇੱਥੇ ਵੇਖੋ, ਬੱਚਿਆਂ ਵਾਸਤੇ ਸਕੂਟਰ, ਪ੍ਰੀਆ ਸਕੂਟਰ ਨਾਲ ਸਾਰੀ ਵੈਰਾਈਟੀ। ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦਾ ਇੱਥੇ। ਇਹ ਬਣਿਆ ਕੁੰਡੇ ਨਾਲ ਪੁਰਾਣੀ ਚੱਕੀ, ਤੇ ਆਹ ਦੇਖੋ ਕੁੰਡੇ ਸੰਮਾਂ ਵਾਲਾ ਹਨਾ। ਤੇ ਇਹ ਜਦੋਂ ਤੁਸੀਂ ਬਰਨਾਲੇ ਤੋਂ ਧਨੌਲਾ ਨੂੰ ਆਓਗੇ ਨਾ, ਉੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ ਪੁਰਾਣੇ ਤਰ੍ਹਾਂ ਦੀਆਂ ਵੇਖੋ ਚੇਅਰ ਵਗੈਰਾ। ਇਹ ਸਾਰਾ ਜਿਹੜਾ ਲੱਕੜੀ ਦਾ ਜਿਹੜਾ ਜਿਹੜਾ ਸਮਾਨ ਬਣਿਆ ਹੋਇਆ। ਇਹ ਜਦੋਂ ਧਨੌਲਾ ਦੀਪਕ ਢਾਬਾ ਹੈ, ਜਦੋਂ ਤੁਸੀਂ ਉੱਥੇ ਆਓਗੇ ਉੱਥੇ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਛੋਟਾ ਜਿਹਾ ਜਦੋਂ ਪੁਰਾਣਾ ਜਿਹੜਾ ਰੇਡੀਓ ਹੁੰਦਾ ਸੀ। ਤੇ ਹੋਰ ਵੀ ਇੱਥੇ ਤੁਹਾਨੂੰ ਮੈਂ ਖਾਸ ਦਿਖਾਉਂਦਾ ਕਿ ਜਿਹੜਾ ਫਲਾਵਰ ਰੱਖਣ ਨੂੰ ਪੁਰਾਣਾ ਜਿਹੜਾ ਵੇਖੋ ਟੈਲੀਫੋਨ ਤੋਪ ਬਣੀ ਹੋਈ ਹੈ ਸਭ ਤੋਂ ਵੱਡੀ। ਨਾਲ ਇੱਥੇ ਆ ਗੁਰਮੁਖੀ ਅੱਖਰ ਜਿਹੜੀਆਂ ਫੱਟੀਆਂ ਵਗੈਰਾ ਸੀ, ਉਹ ਵੀ ਤੁਹਾਨੂੰ ਮਿਲਣਗੀਆਂ ਇੱਥੇ। ਬਹੁਤ ਸੋਹਣਾ ਬਣਿਆ ਆ ਦਰਵਾਜ਼ੇ ਦੇ ਜਿਹੜਾ welcome ਕਰਨ ਨੂੰ ਜੀ ਆਇਆਂ। ਛੋਟੇ ਛੋਟੇ ਆ ਦੇਖੋ ਵੈਰਾਈਟੀ ਬਣੀ ਹੈ ਤੇ ਟੈਲੀਫੋਨ ਹਨਾ, ਪੁਰਾਣੇ ਤਰ੍ਹਾਂ ਦੇ ਜਿਹੜੇ ਬਣੀਆਂ ਚੀਜ਼ਾਂ, ਪੁਰਾਣਾ ਵਿਰਸਾ ਜਿਹੜਾ ਹੁਣ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਵੇਖੋ ਛੋਟਾ ਜਿਹਾ ਟੇਬਲ ਫੈਨ ਜਿਹੜਾ ਆਖਦੇ ਆ ਪੱਖਾ, ਤੇ ਇਹ ਘੜੀ ਵਗੈਰਾ ਨਾਲ। ਉਸ ਤੋਂ ਬਾਅਦ ਜਿਹੜਾ ਦੇਖੋ ਪੁਰਾਣੇ ਤਰ੍ਹਾਂ ਦਾ ਜਿਹੜਾ ਸੀ ਜਿਹੜਾ ਰੇਡੀਓ ਹੁੰਦੇ ਪੁਰਾਣੇ ਉਹ, ਇਹ ਬਾਜ ਬਾਜ ਜਿਹੜਾ ਹੈ ਸੱਪ ਫੜਿਆ ਆ। ਤੇ ਇਹ ਸਾਰਾ ਵੇਖੋ ਬਹੁਤ ਸੋਹਣੀਆਂ ਤਰੀਕੇ ਚੀਜ਼ਾਂ ਜਿਹੜੀਆਂ ਦਿਖ ਰਹੀਆਂ ਤੁਹਾਨੂੰ। ਇਹ ਟੇਬਲ ਜਿਹੜਾ ਹੁੰਦਾ ਹੈ, ਸੌਰੀ ਟੈਲੀਫੋਨ, ਜਿਹੜੇ ਪੁਰਾਣੇ ਤਰ੍ਹਾਂ ਦੇ ਟੈਲੀਫੋਨ ਉਹ ਬਣੇ ਹੋਏ ਆ। ਇਹ ਨਾਲ ਬਣਿਆ ਹੋਇਆ ਜੀ ਤੋਪ ਵਗੈਰਾ। ਤੇ ਕਾਫੀ ਸੋਹਣੀ ਇੱਥੇ ਵੈਰਾਈਟੀ ਆ। ਜਦੋਂ ਤੁਸੀਂ ਬਰਨਾਲੇ ਤੋਂ ਧਨੌਲਾ ਨੂੰ ਆਉਂਦੇ ਤੇ ਉੱਥੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲਣਗੀਆਂ। ਇਹ ਦੇਖੋ ਕਿੱਡਾ ਕਿੱਡਾ ਸੋਹਣਾ ਧਨੌਲਾ ਦੀਪਕ ਢਾਬਾ, ਉੱਥੇ ਦੀਪਕ ਢਾਬੇ ਤੁਹਾਨੂੰ ਇਹ ਵੈਰਾਈਟੀ ਜਿਹੜੀ ਦੇਖਣ ਨੂੰ ਮਿਲੂਗੀ। ਤੇ ਆਹ ਵੇਖੋ ਆਪਾਂ ਡਰਾਈ ਫਰੂਟ ਰੱਖਣ ਵਾਸਤੇ ਵੈਰਾਈਟੀ ਹੈਗੀ ਆ, ਸਾਰਾ ਕੁਝ ਆ, ਨੈਪਕਿਨ ਵਗੈਰਾ ਜੋ ਚੀਜ਼ਾਂ ਹਨ ਰੱਖਣ ਨੂੰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਇੱਥੇ। ਬਾਕਸ ਵਗੈਰਾ ਜਿਸ ਤਰ੍ਹਾਂ ਪੁਰਾਣੇ ਸੰਦੂਕ ਹੁੰਦੇ ਉਸ ਤਰ੍ਹਾਂ ਦੇ, ਹੋਰ ਵੀ ਕਾਫੀ ਵੈਰਾਈਟੀ ਹੈ। ਛੋਟੀਆਂ ਛੋਟੀਆਂ ਜਿਹੜੀਆਂ ਵੈਰਾਈਟੀਆਂ ਬਣੀਆਂ ਹੋਈਆਂ, ਬਹੁਤ ਤਰ੍ਹਾਂ ਦੀ ਚੀਜ਼ ਹੈ ਇੱਥੇ ਜਿਹੜੀ ਤੁਹਾਨੂੰ ਮਿਲਣੀ। ਦੇਖੋ ਛੋਟੇ ਛੋਟੇ ਜਿਹੜੇ ਆ ਨਾਲ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤੇ ਮੋਟਰਸਾਈਕਲ ਵਗੈਰਾ ਵੀ ਸਾਰਾ।